ਕੁਝ ਕੁ ਘੰਟੇ ਹੋਰ ਰਹਿ ਗਏ ਬਸ। ਟਾਈਮ ਆਉਣ ਦੇ ਅੰਜੂ, ਇੱਕ ਵਾਰੀ ਤੈਨੂੰ ਮੈਂ ਵੀ ਦੱਸ ਦਾਂਗੀ ਇੱਥੇ। ਮੈਂ ਵੀ ਉਸੇ ਦਾ ਇੰਤਜ਼ਾਰ ਕਰਨ ਡਈ।
ਚੱਲ ਪੁੱਤ, ਇੱਥੇ ਗਾਂਹ ਕਰਕੇ ਲਾ ਲਾ। ਇਹ ਨਾ ਹੋਵੇ ਕੋਈ ਇੱਥੇ ਨਾ ਬੜੇ ਇਹੋ ਜਿਹੇ ਤੁਰੇ ਫਿਰਦੇ ਆ।
ਨਹੀਂ, ਕੋਈ ਗੱਲ ਠੀਕ ਹੈ ਮੰਮੀ, ਥੱਲੇ ਲਾ।
ਲੋਕ ਲਾ ਵੀ ਚੰਗੀ ਤਰ੍ਹਾਂ। ਹਾਂ ਹਾਂ, ਪਤਾ ਨਹੀਂ ਹੁੰਦਾ ਪੁੱਤ, ਫਿਰ ਕਿਹਨੂੰ ਪੁੱਛਾਂਗੇ? ਹਾਂ, ਆ ਜਾ।
ਚਲੋ ਮੰਮੀ।
ਜੀ ਅਮਰਜੀਤ ਭੈਣ ਜੀ ਨੂੰ ਆਖਿਆ ਸੀ ਵੀ ਟਾਈਮ ਨਾਲ ਆ ਜੀ, ਦੋਵੇਂ ਰਲ ਕੇ ਕਰ ਲਾਂਗੇ ਕੁਛ, ਉਹ ਵੀ ਨਹੀਂ ਆਈ। ਤੇ ਆਹ ਜਿਹੜੀਆਂ ਦੋਵੇਂ ਆ, ਇਹ ਅੰਦਰ ਵੜ ਕੇ ਬਹਿ ਜਾਂਦੀਆਂ, ਨਾ ਕੋਈ ਕੰਮ ਨਾ ਕੋਈ ਕਾਰ, ਨਾ ਲੈਣਾ ਨਾ ਦੇਣਾ। ਜੇ ਮੈਂ ਕੁਛ ਕਹਿੰਦੀ ਆ ਤਾਂ ਅੱਗੋਂ ਕੁੱਤੇ ਵਾਂਗੂ ਖਾਣ ਨੂੰ ਪੈਂਦੀ ਨਿੱਕੀ। ਸ਼ਰਮ ਹੀ ਨਹੀਂ ਹੈਗੀ ਇਹਨਾਂ ਨੂੰ ਵੀ ਬੋਲਣਾ ਕਿ ਨਹੀਂ ਬੋਲਣਾ ਕੁਛ। ਕੀ ਕਰਨਾ ਮੈਂ ਹੁਣ, ਮੈਂ ਇਕੱਲੀ ਵਿਚਾਰੀ ਸੋਚਦੀ ਰਹਿੰਦੀ, ਉਹ ਹੁੰਦੀ ਨਾਲ ਰਲ ਕੇ ਕਰਦੀਆਂ ਕੁਛ ਨਾ ਕੁਛ, ਠੋਵਾ ਠਪਾ ਲਾਉਂਦੀਆਂ, ਲੀੜੇ ਲਾੜੇ ਪਾਉਂਦੀਆਂ। ਮਗਰ ਅਜੇ ਉਹ ਵੀ ਨਹੀਂ ਵੜੀ, ਕਹਿੰਦੀ ਆਉਣ ਡਈ ਆ, ਆਉਣ ਡਈ, ਅਜੇ ਤੱਕ ਆਈ ਨਹੀਂ ਗੀ।
ਚਲੋ ਮੰਮੀ, ਤੇਰੇ ਚੱਲੋ, ਚਾਚੀ ਨੇ ਗੁੱਸਾ ਕੀਤਾ, ਕੱਲ ਦਾ ਹੀ ਬੜਾ ਟਾਈਮ ਹੋ ਗਿਆ ਵਾ।
ਉਹ ਕੋਈ ਨਹੀਂ, ਹੁਣ ਆ ਹੀ ਗਏ ਆ, ਗਾਂਹ ਹੀ ਜਾਣਾ ਚਾਚੀ ਕੋਲ। ਨਾਲੇ ਚੰਗਾ ਤੂੰ ਮੈਨੂੰ ਲੈ ਆਇਆ ਮੋਟਰਸਾਈਕਲ ਤੇ। ਨਾਲੇ ਪੁੱਤ ਚਾਚੀ ਨੂੰ ਕੀ ਪਤਾ ਆ, ਨਵੀਂ ਨਵੀਂ ਜਦੋਂ ਕੰਮ ਜਿਹੜਾ ਵੀ ਛੋਈਏ ਨਾ, ਹੁਣ ਸਰਪੰਚੀ ਦਾ ਮੈਂ ਛੋਇਆ। ਅੱਛਾ, ਜਿੱਤ ਤੇ ਮੈਂ ਗਈ, ਅਗਲੇ ਤਾਂ ਵੜ ਵੜ ਬੂਹੇ ਖਾਣ ਡਿਆ ਵੀ ਪਾਰਟੀ ਕਰ, ਆਂਟੀ ਪਾਰਟੀ ਕਰ, ਤੂੰ ਸਰਪੰਚ ਬਣੀ ਹੈ। ਤੇ ਪੁੱਤ ਮੈਂ ਆਪਣਾ ਘਰ ਦਾ ਵੇਖਣਾ।
ਮੰਮੀ ਉਹਨਾਂ ਨੇ ਕਹਿਣਾ ਹੀ ਆ ਪਾਰਟੀ ਦਾ, ਤੇ ਹੁਣ ਆਪਾਂ ਆਪਣਾ ਘਰ ਵੀ ਵੇਖਣਾ, ਵਿਆਹ ਵਾਲਾ ਘਰ ਆ। ਪਹਿਲਾਂ ਇੱਧਰ ਕਿ ਹੁਣ ਚਲੋ ਉੱਧਰ ਵੀ ਉਹਨਾਂ ਨੂੰ ਪਤਾ ਵਿਆਹ ਵਾਲਾ ਘਰ ਆ।
ਆਹੋ।
ਕੋਈ ਇੱਕ ਚੱਕਰ ਨਹੀਂ ਹੁੰਦਾ, ਆਪਾਂ ਪਹਿਲੇ ਚਾਚੀ ਨੂੰ ਆਓ ਕਰ
ਕੋਈ ਗੱਲ ਨੀ, ਤਾਂਹੀਓ ਉਹਨਾਂ ਨਾਲ ਦਿਨ ਵਾਰ ਮੈਂ ਮੇਥਾ ਹੀ ਆ, ਹੁਣ ਚਾਚੀ ਨਾਲ ਨਜਿੱਠ।
ਆਓ ਚਲੀਏ, ਚਾਚੀ ਨੂੰ ਮਿਲੀਏ ਗਾਂਹ ਜਾ ਕੇ।
ਤੂੰ ਤੇ ਚੰਗਾ ਮੈਨੂੰ ਲੈ ਆਇਆ ਵਾ।
ਫੋਨ ਲਾ ਕੇ ਵੇਖਾਂ ਆਉਂਦੀ ਆ ਕਿ ਨਹੀਂ ਕਿਤੇ। ਲੈ, ਇਹ ਵੀ ਟੂੰ ਟੂੰ ਕਰਦਾ ਹੀ, ਬੋਲਦਾ ਨਹੀਂ ਇਹ ਵੀ ਗਾੜੀ, ਪਤਾ ਨਹੀਂ ਇਹਨੂੰ ਵੀ ਕੀ ਬਿਮਾਰੀ ਪੈ ਜਾਂਦੀ ਵਿੱਚ।
ਚਾਚੀ ਗੁੱਸਾ ਕਰ।
ਆ ਲੈ।
ਕੋਈ ਗੱਲ ਨਹੀਂ, ਗੁੱਸਾ ਕੋਈ ਨਹੀਂ, ਚਾਚੀ ਨੂੰ ਠੰਡੇ ਕਰ ਲਾਂਗੇ।
ਚਾਚੀ, ਪੈਰੀਂ ਪੈਣਾ ਜੀ, ਸਤਿ ਸ਼੍ਰੀ ਅਕਾਲ।
ਗੁਰੂ ਭਲਾ ਕਰੇ ਪੁੱਤ ਤੇਰਾ ਤੇ ਬਹੁਤ ਬਹੁਤ। ਹਾਂ ਭੈਣ, ਲੱਗ ਗਿਆ ਵੇਲ?
ਨਹੀਂ, ਤੂੰ ਜੱਫੀ ਪਹਿਲਾਂ ਪਾ, ਹੁਣ ਆ ਗਈ ਆ ਨਾ, ਲੈ ਹੁਣ।
ਬਹਿ ਫਿਰ, ਆ ਗਈ ਆ ਤੇ ਕਿੰਨਾ ਟਾਈਮ ਲਾਇਆ।
ਲਓ ਚਾਚੀ, ਹੁਣ ਮੈਂ ਮਾਤਾ ਨੂੰ ਲੈ ਆਂਦਾ ਜੀ, ਸਾਂਭੋ ਆਪਣੀ ਅਮਾਨਤ, ਹੁਣ ਜਿਹੜਾ ਕੰਮ ਕਰਾਉਣਾ ਕਰਾਓ। ਮੰਮੀ ਕੱਲ ਦਾ ਮੇਰੇ ਮਗਰ ਪਏ ਜੇ ਕਿ ਤੇਰੀ ਮਾਂ ਨਹੀਂ ਆਈ, ਮਾਂ ਨਹੀਂ ਆਈ, ਮਾਂ ਨਹੀਂ ਆਈ, ਤੇ ਮੈਂ ਤੇ ਕਿਹਾ ਵੀ ਮਾਂ ਦਾ ਪੁੱਤ ਤੇ ਇੱਥੇ ਹੀ ਆ।
ਪੁੱਤ ਤੇਰਾ ਭਲਾ ਹੋਵੇ ਜਿਹੜਾ ਤੈਨੂੰ ਲੈ, ਇਹ ਤੇ ਘਰੋਂ ਨਹੀਂ ਨਿਕਲਣ ਵਾਲੀ, ਐਦਾਂ ਝੂਠ ਹੀ ਏ।
ਮੈਨੂੰ ਘਰੋਂ ਹੀ ਬਹਾ ਕੇ ਲੈ ਆ ਤੇ ਮੈਂ ਅਰਮਾਨ ਨਾਲ ਆ ਗਈ ਆ।
ਜਿੰਨਾ ਤੈਨੂੰ ਮੈਂ ਅੱਗੇ ਲਾਇਆ ਨਾ, ਓਨਾ ਹੀ ਤੂੰ ਪਿੱਛੇ ਜਾਂਦੀ ਹੈ।
ਮੇਰੀ ਸੁਣ ਗੱਲ ਰਾਜ, ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਤੈਨੂੰ ਪਤਾ ਵਾ, ਜਦੋਂ ਘਰੋਂ ਤੁਰਨਾ ਹੋਵੇ ਨਾ ਤੇ ਅਗਲੀਆਂ 100 ਕੰਮ ਦੱਸ ਦਿੰਦੀਆਂ ਆ। ਤੈਨੂੰ ਪਤਾ ਨਾਲੇ ਉਹ ਸਾਡੇ ਘਰ ਨਿੱਕਾ ਜਿਹਾ ਬੱਚਾ ਨੂੰਹ ਦੇ ਹੋਇਆ, ਅਗਲੀ ਆਂਹਦੀ ਸੀ, ਮਾਤਾ ਮੈਨੂੰ ਪਤਾ ਨਹੀਂ ਲੱਗਦਾ, ਚੱਲ ਇਹਨੂੰ ਥੋੜਾ ਬਹੁਤਾ ਇਹਨੂੰ ਨਾ ਨਵਾ ਧਵਾ ਜਾ, ਕੋਈ ਕੰਮ ਧੰਦਾ ਕਰ ਜਾ, ਕੋਈ ਲੀੜਾ ਕੱਪੜਾ, ਉਹ ਨਿਆਣੀ ਸਿਆਣੀ ਤੈਨੂੰ ਪਤਾ ਨਹੀਂ ਹੁੰਦਾ ਨਿਆਣੀਆਂ ਕੋਲ, ਹੈਂ, ਤੇ ਸੌ ਤੈਨੂੰ ਪਤਾ ਰੱਖਣਾ ਢੱਕਣਾ, ਤੇ ਵੇਖ ਲਾ ਫਿਰ ਮੈਂ ਟਾਈਮ ਕੱਢ ਕੇ ਆ ਹੀ ਗਈ ਨਾ। ਹੁਣ ਮੈਨੂੰ ਪਿੱਛੇ ਦਾ, ਨਾਲੇ ਮੇਰੀ ਸੁਣ ਗੱਲ, ਮੈਂ ਜਿਹੜਾ ਪਹਿਲਾ ਕੰਮ ਆਰੰਭਿਆ ਸੀ ਨਾ, ਉਹ ਵੀ ਮੈਂ ਕਰਕੇ ਆਈ ਹਾਂ।
ਹਾਂ।
ਹੁਣ ਮੁੱਕ ਗਿਆ ਨਾ?
ਮੁੱਕ ਗਿਆ।
ਮੁੱਕ ਗਿਆ ਨਾ?
ਹਾਂ।
ਹੁਣ ਧਿਆਨ ਇੱਧਰ ਲਾ, ਉਧਰ ਨਹੀਂ ਜਾਣਾ ਚਾਹੀਦਾ ਤੇਰਾ ਧਿਆਨ।
ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਆ।
ਮੇਰੀ ਸੁਣ ਗੱਲ, ਲੀੜਾ ਕੱਪੜਾ ਸਾਰਾ ਪੈਕ ਕਰਨ ਵਾਲਾ ਈ, ਜਿਹਨੂੰ ਕਿਹਨੂੰ ਦੇਣਾ, ਕਿਹਨੂੰ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ, ਉਹ ਤੈਨੂੰ ਪਤਾ ਵਾ, ਮੈਨੂੰ ਥੋੜੀ ਪਤਾ ਵਾ। ਤੂੰ ਦੱਸੇਂਗੀ ਉਸ ਤਰ੍ਹਾਂ ਤਰ੍ਹਾਂ ਪੈਕ ਕਰ ਲਈਏ। ਨਾਲੇ ਜਿਹੜੇ ਡੱਬੇ ਡੁੱਬੇ ਪੈਕ ਕਰਨੇ ਆ ਨਾ, ਨਾਲ ਖੜਨੇ ਆ, ਉਹ ਵੀ ਪੈਕ ਕਰ ਲਈਏ।
ਮੇਰੀ ਸੁਣ ਇੱਕ ਗੱਲ, ਸ਼ੰਮੀ ਕਿੱਥੇ ਆ?
ਕੀ ਦੱਸਾਂ, ਦੋਵੇਂ ਅੰਦਰ ਵੜ ਕੇ ਬੈਠੀਆਂ ਭੈਣਾਂ, ਗੱਲ ਹੀ ਨਹੀਂ ਸੁਣਦੀਆਂ। ਨਿੱਕੀ ਤਾਂ ਇੰਨਾ ਭੌਂਕਦੀ ਹੈ ਨਾ ਵੀ ਪੁੱਛ ਕੋਨਾ, ਕੁੱਤੇ ਤੋਂ ਵੀ ਜ਼ਿਆਦਾ ਭੌਂਕਦੀ ਮੇਰੇ ਨਾਲ।
ਮੇਰੀ ਸੁਣ ਭੈਣ ਗੱਲ, ਮੇਰਾ ਤੇ ਨਾ ਵੱਢਿਆ ਰੂਹ ਨਹੀਂ ਉਸ ਤਰ੍ਹਾਂ ਕਿਤੇ ਆਉਣ ਨੂੰ ਜੀ ਕਰਦਾ। ਵੇਖ ਆਪਾਂ ਕਿਸ ਤਰ੍ਹਾਂ ਆਪਣੇ ਹੱਥਾਂ ਨਾਲ ਵਿਆਹ ਕੇ ਲਿਆਂਦੀ, ਸਭ ਕੁਝ ਪੁੱਤ ਕਾਰ ਵਿਹਾਰ ਉਹਦਾ ਕੀਤਾ, ਤੇ ਹੁਣ ਉਹਨੂੰ ਜਿਸ ਤਰ੍ਹਾਂ ਹੁਣ ਆਪਾਂ ਪਛਾਣ ਕਰਨ ਡਏ, ਮੇਰਾ ਹੀ ਦਿਲ ਪੁੱਛਿਆ ਜਾਂਦਾ। ਰੱਬ ਕਿਤੇ ਉਹਨੂੰ ਉਹਦੇ ਵੀ ਭਾਗ ਲਾਉਂਦਾ ਤੇ ਆਪਾਂ ਇਹੋ ਜਿਹਾ ਕੰਮ ਨਾ ਕਰਦੇ। ਭੈਣ, ਦੁੱਖ ਬੜਾ ਆਉਂਦਾ। ਚਲੋ ਕੰਮ ਹੁਣ ਤੂੰ ਕਰਨ ਡਈ, ਮੈਂ ਤੇਰੇ ਵਿਘਨ ਨਹੀਂ ਪਾਉਂਦੀ, ਪਰ ਮੇਰਾ ਨਾ ਮਨ ਬੜਾ ਉਦਾਸ ਆ।
ਹੁਣ ਤੂੰ ਉਹ ਸਭ ਗੱਲਾਂ ਛੱਡ, ਜਿਹੜੇ ਕੰਮ ਵਾਸਤੇ ਨੇ ਉਹ ਕੰਮ ਕਰ। ਅੰਜੂ, ਅੰਜੂ, ਪਤਾ ਨਹੀਂ ਵੀ ਕਿੱਥੇ ਤੁਰ ਗਈ ਆ। ਦੋ ਅੰਦਰ ਵੜੀਆਂ, ਇੱਕ ਬਾਹਰ ਚੁੱਕ ਲਈ।
ਭੈਣ, ਨਿੱਘੀ ਬੜੀ ਸੀ ਕੁੜੀ, ਦੁੱਖ ਬੜਾ ਆਉਂਦਾ, ਮਨ ਨੂੰ ਬਹੁਤ ਦੁੱਖ ਹੋਇਆ ਵੀ ਆਪਾਂ ਇਸ ਤਰ੍ਹਾਂ ਕਿਉਂ ਕਰਨ ਲੱਗੇ, ਕਿੱਡੇ ਚਾਵਾਂ ਨਾਲ ਉਹਨੂੰ ਆਪਾਂ ਆਂਦਾ ਸੀ। ਦੀਪ ਪੁੱਤ, ਇੱਥੇ ਕੁਰਸੀ ਲਿਆ, ਤੂੰ ਵੀ ਬਹਿ ਜਾ, ਖਲੋਤਾ ਕਿਉਂ?
ਮੰਮੀ ਬਹਿ ਜਾ।
ਬਹਿ ਜਾ, ਤੂੰ ਵੀ ਕਰ ਲੈ ਕੋਈ ਚਾਚੀ ਨਾਲ ਗੱਲਬਾਤ।
ਹੋਰ ਚਾਚੀ ਜੀ, ਭਾਬੀ ਹਣੀ ਨਹੀਂ ਵਿਖਣ ਦੇ, ਕਿੱਥੇ ਸ਼ੰਮੀ ਭਾਬੀ ਹਣੀ?
ਅੰਦਰ ਹੀ ਹੋਣੀ ਆ ਪੁੱਤ, ਜਾਣਾ ਕਿੱਥੇ ਉਹਨਾਂ ਨੇ, ਅੰਦਰ ਹੀ।
ਕੀ ਗੱਲ, ਨਜ਼ਰ ਨਹੀਂ ਆਉਂਦੇ? ਵਿਆਹ ਵਾਲਾ ਘਰ ਆ, ਭਾਬੀ ਕਿੱਥੇ ਆ?
ਸੁੱਤੀ ਹੋਣੀ, ਲੰਮੀ ਪਈ ਹੋਣੀ ਆ।
ਹਾਂ, ਤੇ ਵੀਰਾ ਕਿੱਥੇ ਆ?
ਵੀਰਾ ਬਾਹਰ ਗਿਆ ਈ।
ਚਾਚੀ ਜੀ, ਤੁਹਾਡੇ ਨਾਲ ਗੱਲ ਕਰਨੀ ਹੈ ਇੱਕ। ਕੱਲ ਵੀ ਕਰਨ ਲੱਗਾ ਹਾਂ ਤੇ ਚਲੋ ਅੰਜੂ ਭਾਬੀ ਲਾਗੇ ਸੀ ਤਾਂ ਨਹੀਂ ਕੀਤੀ ਮੈਂ। ਤੇ ਸ਼ੰਮੀ ਭਾਬੀ ਨਹੀਂ ਦਿਖਣ ਦੇ।
ਇੱਥੇ ਹੀ ਆ, ਸ਼ੰਮੀ ਭਾਬੀ ਨੇ ਕਿੱਥੇ ਜਾਣਾ?
ਮੈਂ 2-3 ਦਿਨ ਹੋ ਗਏ, ਮੈਂ ਤੁਹਾਡੇ ਨਾਲ ਕੰਮ ਡਿਆ ਸਾਰੇ ਕਰਾਉਣ, ਹਨਾ, ਵੀਰ ਨੇ ਵੀ ਜੋ ਜੋ ਕੰਮ ਆਖਿਆ ਉਹ ਵੀ ਕੀਤਾ ਆ, ਪਰ ਇੱਕ ਗੱਲ ਆ, ਚਾਹ ਜਾਣੀ ਆ ਮੈਨੂੰ, ਹਨਾ।
ਕਿਉਂ, ਕੀ ਹੋਇਆ?
ਮੈਂ ਕਿੰਨੀ ਰੀਝਾਂ ਨਾਲ ਆਪਾਂ ਸ਼ੰਮੀ ਭਾਬੀ ਨੂੰ ਵਿਆਹ ਕੇ ਲਿਆਂਦਾ ਇਸ ਘਰ 'ਚ, ਪਰ ਮੈਂ ਨਹੀਂ ਚਾਹੁੰਦਾ ਕਿ ਹਨਾ ਹੁਣ ਏਦਾਂ ਹੋਵੇ, ਉਹਨਾਂ ਦੀ ਥਾਂ ਕੋਈ ਹੋਰ ਆਵੇ।
ਪੁੱਤ, ਇਹ ਤੈਨੂੰ ਵੀ ਪਤਾ ਮੈਂ ਕਿਸ ਕਰਕੇ ਉਹ ਕੰਮ ਕਰਨ ਡਈ ਆ। ਮੇਰਾ ਕੋਈ ਜੀ ਕਰਦਾ ਕਰਨ ਨੂੰ? ਮੇਰਾ ਵੀ ਨਹੀਂ ਜੀ ਕਰਦਾ ਕਰਨ ਨੂੰ। ਮੈਂ ਵੀ ਉਹਦਾ ਘਰ ਵਸਾਉਣ ਵਾਸਤੇ, ਅੱਗਾ ਤੋਰਨ ਵਾਸਤੇ ਪੁੱਤ ਦੂਜਾ ਵਿਆਹ ਕਰਨ ਡਈ। ਮੈਨੂੰ ਕੋਈ ਚਾਅ ਚੜਿਆ ਮੈਂ ਦੂਜਾ ਵਿਆਹ ਕਰਾਂ ਕੁੜੀ ਦਾ?
ਤੂੰ ਵੀ ਰਾਜ ਕੁਛ ਕਾਹਲੀ ਪੈ ਗਈ ਆਂ। ਤੈਨੂੰ ਮੈਂ ਆਖਿਆ ਸੀ ਜਰਿਆ ਧਰਿਆ ਕੰਮ ਆਉਂਦਾ, ਪਰ ਤੂੰ ਹੈ ਹੀ ਬੜੀ, ਪਹਿਲੇ ਦਿਨੋਂ ਹੀ ਬੜੀ ਕਾਹਲੀ ਹੈ। ਹੈਂ, ਹੁਣ ਤੂੰ ਕੀ ਹੋਣਾ?
ਮੈਨੂੰ ਹੁੰਦੀ ਉਹ ਟੈਨਸ਼ਨ। ਮੇਰੀ ਸੁਣ ਲੈ ਗੱਲ, ਤੈਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ। ਮੈਂ ਨਹੀਂ, ਜਿਹੜਾ ਕੰਮ ਹੁੰਦਾ ਨਾ ਹੋ ਜਾਏ, ਫਿਰ ਜਿਹੜਾ ਲੇਟ ਹੁੰਦਾ ਹੁੰਦਾ ਹੋ ਜਾਂਦਾ ਹੈ, ਕਿ ਮੈਂ ਕੀ ਕਰੂੰਗੀ?
ਨੀ ਭੈਣੇ, ਜੇ ਰੱਬ ਹੀ ਚਾਹਵੇ ਨਾ ਤੇ ਸਭ ਕੁਝ ਹੁੰਦਾ ਵਾ, ਲੇਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਤੇ ਇਹ ਵੀ ਤੇ ਕੀ ਰੱਬ ਹੀ ਚਾਹੁਣ ਡਿਆ ਤੇ ਕਰਾਉਣ ਡਿਆ, ਆਪਣੀ ਮਰਜ਼ੀ ਨਾਲ ਥੋੜੀ ਮੈਂ ਕਰਨ ਡਈ ਆ, ਵੀ ਰੱਬ ਦੀ ਮਰਜ਼ੀ ਨਾਲ ਹੀ ਕਰਨ ਡਈ ਆ।
ਨੀ ਤੂੰ ਜਿੱਦਣ ਬੜੀ ਭੈਣੇ, ਜਿੰਨੀ ਕੁ ਤੂੰ ਠਾਂ ਵਾ ਨਾ, ਮੈਂ ਨਹੀਂ ਓਨੀ ਕੁ ਤੂੰ ਨਾ, ਮੈਂ ਹੁਣ ਤੈਨੂੰ ਕੀ ਆਖਾਂ।
ਗੱਲਾਂ ਨਾਲ ਮੈਂ ਤਾਂ ਆ।
ਜਿੰਨੀ ਕੁ ਜ਼ਮੀਨ ਚ ਓਨੀ ਕੁ ਤੂੰ।
ਆਹੋ, ਕਹਿ ਦੇ ਗੱਲਾਂ ਨਾਲ ਮੈਂ ਤਾਂ ਆ।
ਗੱਲਾਂ ਮੈਂ ਆਖਣ ਤੇ ਡਈ ਤੇਰੇ ਮੂੰਹ ਤੇ।
ਹੁਣ ਤੂੰ ਗੱਲਾਂ ਹੀ ਕਰੀ ਜਾਏਂਗੀ। ਅੰਜੂ, ਅੰਜੂ।
ਅੰਜੂ, ਲੱਭ ਅੰਜੂ ਨੂੰ, ਇੰਨੇ ਚਿਰ ਨੂੰ ਕਿਤੇ ਸ਼ੰਮੀ ਨੂੰ ਆਵਾਜ਼ ਮਾਰਦੀ ਤੇ ਭੱਜ ਕੇ ਅਗਲੀ ਨੇ ਆਉਣਾ ਈ। ਅਜੇ ਤੇ ਤੈਨੂੰ ਗਾਂਹ ਗਾਂਹ ਪਤਾ ਲੱਗੂ, ਬੜੀ ਤੂੰ ਸਿਆਣੀ।
ਤੇਰੇ ਕੋਲ ਹੀ ਭੱਜ ਕੇ ਆਉਂਦੀ ਸੀ, ਮੇਰੇ ਕੋਲ ਨਹੀਂ ਆਉਂਦੀ, ਸਮਝ ਲੱਗੀ?
ਨਹੀਂ, ਤੇਰੇ ਕੋਲ ਭੈਣਾ ਆਉਂਦੀ,
ਹੁਣ ਤੂੰ ਚੁੱਪ ਕਰਨਾ ਕਿ ਨਹੀਂ ਕਰਨਾ?
ਚਲੋ ਮੰਮੀ, ਕੋਈ ਗੱਲ ਨਹੀਂ, ਤੁਸੀਂ
ਕਿਤੇ ਘੁੱਟ ਚਾਹ ਨਹੀਂ, ਕਿਤੇ ਪਾਣੀ ਨਹੀਂ।
ਇਸੇ ਕਰਕੇ ਤੇ ਆਵਾਜ਼ ਮਾਰਨ ਡਈ ਉਹਨੂੰ ਵੀ ਆ ਕੇ ਚਾਹ ਧਰ, ਤੇਰੀ ਤਾਈ ਆਈ ਆ।
ਪਾਣੀ ਤੇ ਕਿਤੇ ਘੁੱਟ ਦਿੱਤਾ।
ਚਲੋ ਮੰਮੀ, ਕੋਈ ਗੱਲ ਨਹੀਂ, ਵੇਖ ਲੈਨੇ। ਤਿੰਨ ਵਾਜਾਂ ਤੇ ਅੱਗੇ ਮਾਰ ਬੈਠੀ ਚਾਚੀ ਅੰਜੂ ਨੂੰ। ਭਾਬੀ ਤੇ ਹਜੇ ਤੱਕ ਨਹੀਂ ਆਈ ਇੱਥੇ। ਵੇਖ ਲੈਨੇ ਕਦੋਂ ਆਉਣਾ ਤੇ ਕਦੋਂ ਚਾਹ ਪੀਣੀ।
ਦੋਵਾਂ ਚੋਂ ਜੇ ਉਹਨੇ ਵੀ ਤਾਂ ਸੁਣਨ ਹੀ ਡਈ
ਤੇ ਤੁਸੀਂ ਇੱਕ ਵਾਰ ਸ਼ੰਮੀ ਭਾਬੀ ਨੂੰ ਆਵਾਜ਼ ਤੇ ਮਾਰ ਕੇ ਵੇਖੋ।
ਉਹ ਵੀ ਅੰਦਰ ਸੁਣਨ ਹੀ ਡਈ ਹੈ ਨਾ ਵੀ ਤਾਈ ਆਈ ਬਾਹਰ, ਦੀਪ ਆਇਆ ਬਾਹਰ, ਉਹ ਵੀ ਆ ਸਕਦੀ ਆਪੇ ਬਾਹਰ।
ਚਲੋ ਤੁਸੀਂ ਇੱਕ ਵਾਰ ਸ਼ੰਮੀ ਭਾਬੀ ਨੂੰ ਬੁਲਾ ਕੇ ਤੇ ਵੇਖੋ, ਉਹਨਾਂ ਨੂੰ ਆਵਾਜ਼ ਤੇ ਮਾਰੋ, ਕੀ ਪਤਾ ਆ ਜਾਣ।
ਕੋਈ ਨਹੀਂ।
ਨਹੀਂ, ਇਹਦੀ ਅੰਜੂ ਹੀ ਆ। ਇਹਨੂੰ ਅੱਜ ਕੱਲ੍ਹ ਨਾ ਅੰਜੂ ਨਜ਼ਰ ਆਉਂਦੀ ਆ, ਸ਼ੰਮੀ ਨਹੀਂ ਆਉਂਦੀ ਇਹਨੂੰ।
ਚਲੋ ਕੋਈ ਗੱਲ ਨਹੀਂ ਮੰਮੀ।
ਗਾਂਹ ਗਾਂਹ ਵੇਖ।
ਚਾਚੀ ਦਾ ਸੁਭਾਅ ਹੀ ਏਦਾਂ ਦਾ।
ਤੇਲ ਵੇਖ, ਤੇਲ ਦੀ ਧਾਰ ਵੇਖ ਗਾੜੀ ਗਾੜੀ ਕੀ ਬਣਦਾ ਵਾ।
ਆ ਗਈ ਮੰਮੀ ਤੁਸੀਂ ਆਵਾਜ਼। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਛੇਤੀ ਆ ਗਈ, ਕਿੰਨੀਆਂ ਆਵਾਜ਼ਾਂ ਦਿੱਤੀਆਂ ਤੈਨੂੰ ਮੈਂ?
ਮੰਮੀ, ਕੱਪੜੇ ਕਰਨ ਨਹੀਂ ਸਾਂ ਸਹੀ ਉੱਪਰ।
ਤੇ ਆਵਾਜ਼ ਵੀ ਸੁਣੀ ਦਿੰਦੀ ਹੈ, ਤਾਈ ਨੂੰ ਪਾਣੀ ਲਿਆ ਕੇ ਦੇ ਪੁੱਛ, ਹੁਣ ਵੀ ਵੇਖੀ ਜਾਨੀ ਹੈ। ਤੇ ਹੈ ਹੀ ਨਹੀਂ ਸੀ ਤੇ ਆਵਾਜ਼ ਕਿੱਥੋਂ ਦਿੰਦੀ? ਚੜੀ ਸੀ ਤੀਸਰੀ ਮੰਜ਼ਿਲ ਤੇ।
ਆ ਤੇ ਅਗਲਾ ਭਾਵੇਂ ਜਿਹੜਾ ਆਇਆ ਉਹਦਾ ਸੰਘ ਸੁੱਕ ਜੇ।
ਤੇ ਹੁਣ ਉਹਨੂੰ ਕੀ ਪਤਾ ਤੂੰ ਆਈ ਹੈ ਕਿ ਨਹੀਂ ਆਈ।
ਕੋਈ ਗੱਲ ਨਹੀਂ ਮੰਮੀ ਜੀ, ਆ ਹੀ ਗਏ ਭਾਬੀ, ਹੁਣ ਆਪਾਂ ਪੀ ਲੈਣੇ ਪਾਣੀ ਘੁੱਟ ਘੁੱਟ।
ਲੈ ਪੀ ਲੈ ਪਾਣੀ।
ਲਓ ਤਾਈ ਜੀ।
ਲੈ ਲੈ ਤੂੰ।
ਮੰਮੀ, ਇੱਕ ਮਿੰਟ ਮੇਰੀ ਜਰਾ ਗੱਲ ਸੁਣਿਓ।
ਮੈਂ ਤੇਰੀ ਕੀ ਗੱਲ ਸੁਣਨੀ ਹੈ? ਤੂੰ ਪਾਣੀ ਪਿਆਇਆ ਵਾ, ਤੂੰ ਚਾਹ ਬਣਾ।
ਹਾਂ ਮੰਮੀ, ਚਾਹ ਧਰਦੀ ਹੈ ਨਾ, ਪਰ ਇੱਕ ਮਿੰਟ ਆਇਓ ਤੁਸੀਂ ਜਰਾ।
ਤੂੰ ਹੁਣ ਸੁਣਾ ਲੈ, ਕੀ ਸੁਣਾਉਣਾ ਇਹਨੇ ਕੁੜੀ ਨੇ। ਹਾਂ, ਬੋਲੋ।
ਮੰਮੀ, ਤਾਈ ਦੇ ਸਾਹਮਣੇ ਮੈਂ ਕੀ ਗੱਲ ਕਰਾਂ? ਹੁਣ ਤੁਸੀਂ ਵੇਖ ਲਓ, ਪ੍ਰਾਹੁਣੇ ਆਣੇ ਸ਼ੁਰੂ ਹੋ ਗਏ ਘਰ, ਆਇਆ ਗਿਆ ਸ਼ੁਰੂ ਹੋ ਜਾਣਾ, ਸਾਰਿਆਂ ਨੇ ਆ ਜਾਣਾ ਹੈਗਾ ਵਾ। ਤੁਸੀਂ ਮੈਨੂੰ ਰੋਟੀ ਪਾਣੀਆਂ ਚ ਲਾਣ ਦਿਓ, ਚਾਹ ਬਣਾ, ਇਹ ਕਰ, ਉਹਨਾਂ ਨੂੰ ਆਵਾਜ਼ ਦਿਓ ਦੋਨਾਂ ਜਾਨੀਆਂ ਨੂੰ। ਦੱਸੋ, ਮੈਂ ਹੁਣ ਪਾਰਲਰ ਨਾ ਜਾਵਾਂ? ਉਹਨੇ ਮੈਨੂੰ ਬੁਲਾਇਆ ਵਾ। ਹੈਂ, ਸੂਟ ਵੀ ਪਾ ਕੇ ਜੇ ਵੇਖਣਾ ਵਾ, ਥੋੜਾ ਜਿਹਾ ਸਮਾਨ ਵੀ ਰਹਿੰਦਾ ਸੀ ਲਿਆਉਣ ਵਾਲਾ, ਮੈਂ ਲੈ ਕੇ ਨਾ ਆਵਾਂ? ਜੇ ਇਸ ਤਰ੍ਹਾਂ ਕਰੋਗੇ ਤੇ ਫਿਰ ਕਿੱਦਾਂ ਚੱਲੇਗੀ?
ਮੇਰੀ ਸੁਣ ਗੱਲ, ਆਏ ਆ ਨਾ, ਤਾਈ ਨੂੰ ਚਾਹ ਬਣਾ ਕੇ ਪਿਆ ਦੇ, ਫਿਰ ਮੈਂ ਉਹਨਾਂ ਨੂੰ ਆਵਾਜ਼ ਦਿੰਨੀ ਆ, ਫਿਰ ਆਪੇ ਉਹ ਕੰਮ ਕਰਨਗੇ। ਫਿਰ ਤੂੰ ਚਲੀ, ਚਾਹ ਬਣਾ ਕੇ ਪਿਆ ਕੇ ਚੱਲ ਜਾ ਤੂੰ।
ਮੰਮੀ, ਟਾਈਮ ਹੋ ਜਾਣਾ ਬਹੁਤ, ਘੜੀ ਵੇਖੋ, ਦਿਨ ਸਾਰਾ ਬੀਤਣ ਡਿਆ ਵਾ।
ਨਹੀਂ, ਦੋ ਕੱਪ ਬਣਾਉਣ ਚ ਕੋਈ ਨਹੀਂ ਟਾਈਮ ਹੁੰਦਾ, ਧਰ ਤੇ ਮੈਂ ਉਹਨਾਂ ਨੂੰ ਆਵਾਜ਼ ਦਿੰਨੀ ਆ, ਐਵੇਂ ਨਾ ਮੈਨੂੰ ਸੱਦ ਕੇ ਲਾਗੋਂ ਬਹਾਲ ਲਿਆ ਕਰ।
ਧੜੰਮੇ ਨਾਲ ਗੱਲ ਕਰਨਾ, ਲਾਲਾ ਲਾਲਾ ਨਾ ਅਗਲਿਆਂ ਦੇ ਸਾਹਮਣੇ ਪਾ ਲੈਣਾ, ਉਹਨਾਂ ਨੇ ਕਹਿਣਾ, "ਲੈ ਬਈ, ਅੰਜੂ ਘਰ ਆ ਗਈ ਤੇ ਇਹਨਾਂ ਨੇ ਕਲਹ ਪਵਾਤੀ ਹੈ।" ਮੇਰੇ ਤੇ ਨਾ ਕੋਈ ਗੱਲ ਆ ਜੇ। ਇਹ ਬਾਬਾ, ਇਹ ਨਹੀਂ ਸੁਣ ਸਕਦੀ ਜਨਾਨੀ। ਰਣਜੀਤ ਨੂੰ ਪਤਾ ਨਹੀਂ ਅੱਜ ਕਿਹੜਾ ਕੰਮ ਪੈ ਗਿਆ, ਤੁਰ ਪਏ ਨੇ ਮੂੰਹ ਚੁੱਕ ਕੇ। ਜਦ ਪਤਾ ਹੋਵੇ ਕਿ ਵਿਆਹ ਹੈਗਾ ਵਾ, ਆਪਣੀ ਸਾਰੀ ਤਿਆਰੀਆਂ ਕਰਨੀਆਂ, ਬੰਦਾ ਤੇ ਸੋਚ ਲੈਂਦਾ ਹੈ ਨਾ ਜੀ ਨਾ, ਉਹ ਕਾਹਨੂੰ ਸੋਚਣਾ ਹੈ। ਲੱਗੀ ਹੋਈ ਨਾ ਅੰਜੂ ਕੰਮ ਵਾਲੀ ਘਰ 'ਚ। ਕਹਿੰਦੇ ਨੇ ਜਨਾਨੀਆਂ ਬੋਲਦੀਆਂ ਨੇ।
ਉੱਠੋ ਮੰਮੀ, ਸ਼ੰਮੀ ਭਾਬੀ ਨੂੰ ਵੇਖੀਏ ਕਿੱਥੇ ਆ।
ਉਹਨੂੰ ਵਿਚਾਰੀ ਨੂੰ ਕੀ ਵੇਖਾਂ, ਮੇਰਾ ਤੇ ਮਨ ਹੀ ਬੜਾ ਦੁਖੀ ਪੁੱਤ।
ਆਜੋ ਉੱਠੋ, ਵੇਖੀਏ ਕੀ ਕਰਦੇ ਭਾਬੀ ਹੋਣੀ।
ਆਵੇ ਬੈਠੀ ਸ਼ੰਮੀ।
ਬੈਠੇ ਭਾਬੀ।
ਕਦੇ ਦਾ ਦੀਪ ਆਖਣ ਡਿਆ ਸੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਠੀਕ ਠਾਕ ਜੀ?
ਹਾਂਜੀ, ਹਾਂਜੀ।
ਪੁੱਤ ਉਡੀਕਣ ਡਿਆ ਬਾਹਰ, ਅਸੀਂ ਆਖਿਆ ਕਿਤੇ ਇੱਕ ਆਵਾਜ਼ ਮਾਰਨੀ ਤੇ ਭੱਜੀ ਆਉਣਾ ਕਿਤੇ। ਹੈਂ? ਤੇ 100 ਆਵਾਜ਼ ਮਾਰੀ, ਅਸੀਂ ਲਿਆ ਨੀ ਪਾਣੀ, ਲਿਆ ਨੀ, ਅਗਲੀ ਕੋਠੇ ਤੇ ਚੜ੍ਹੀ। ਹਾਂ, ਹੋਰ ਪੁੱਤ?
ਹੋਰ ਸੁਣਾਓ ਤਾਈ ਜੀ, ਠੀਕ ਹੋ ਤੁਸੀਂ?
ਮੈਂ ਤਾਂ ਪੁੱਤ ਠੀਕ ਆ, ਤੂੰ ਸੁਣਾ ਆਪਣੀ। ਹੈਂ? ਮੈਨੂੰ ਪਤਾ ਪੁੱਤ ਤੇਰੇ ਦਿਲ ਤੇ ਕੀ ਬੀਤਣ ਡਈ ਆ। ਪੁੱਤ, ਇਹ ਤੈਨੂੰ ਕੌੜਾ ਘੁੱਟ ਹੁਣ ਭਰਨਾ ਹੀ ਪੈਣਾ। ਜੇ ਤੂੰ ਇਸ ਤਰ੍ਹਾਂ ਲੰਮੀ ਅੰਦਰ ਵੜ ਕੇ ਬੈਠੀ ਰਹੀਓ, ਲੰਮੀ ਪਈ ਰਹੀਓ, ਤੇ ਪੁੱਤ ਤੂੰ ਕੋਈ ਆਪਣੇ ਆਪ ਨੂੰ, ਦਿਮਾਗ ਨੂੰ ਕੁਛ ਕਰ ਬੈਠੀ, ਕੋਈ ਬਿਮਾਰੀ ਲਾ ਬਵੇਂਗੀ। ਪੁੱਤ ਟੈਨਸ਼ਨਾਂ ਤੈਨੂੰ ਪਤਾ ਕਿੰਨੀਆਂ ਹੁੰਦੀਆਂ, ਫਿਰ ਟੈਨਸ਼ਨ ਨਾਲ ਬੰਦਾ ਬਿਮਾਰ ਹੋ ਜਾਂਦਾ। ਪੁੱਤ ਬਥੇਰਾ ਰਾਜ ਨੂੰ ਸਮਝਾਇਆ। ਹੁਣ ਜੇ ਰਾਜ ਤੇ ਰਾਣੇ ਦੀ ਸਲਾਹ ਵਾ ਤੇ ਅਸੀਂ ਦੂਜਾ ਵਿਆਹ ਕਰਨਾ ਵਾ, ਤੇ ਪੁੱਤ ਆਪਾਂ ਤੇ, ਮੈਂ ਤੇ ਬਥੇਰਾ ਜ਼ੋਰ ਲਾਇਆ ਵੀ ਨਾ ਕਰੋ, ਤੁਸੀਂ ਵੇਖੋ। ਪੁੱਤ ਥੋੜਾ ਟਾਈਮ ਵੇਖਣਾ ਚਾਹੀਦਾ ਹੈ।
ਕੋਈ ਗੱਲ ਨਹੀਂ ਤਾਈ ਜੀ, ਇਹਨਾਂ ਨੂੰ ਆਪਣਾ ਰਾਂਝਾ ਰਾਜੀ ਕਰ ਹੀ ਲੈਣ ਦਿਓ। ਬਾਕੀ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ ਹਲੇ।
ਤੇਲ ਦੀ ਧਾਰ ਵੇਖੋ। ਜੇ ਕਿਤੇ ਪੁੱਤ ਤੂੰ ਕੁਛ ਕਰ ਦੇ ਨਾ, ਇਹ ਕਿਤੇ ਵਿਆਹ ਰੋਕ ਦੇ ਕਿ ਕੋਈ ਕੇਸ ਕੂਸ ਕੀਤਾ, ਮੈਨੂੰ ਦੱਸ। ਹੈਂ? ਜੇ ਕਰਦੇ ਤੇ ਪੁੱਤ ਮੈਂ ਤੇ ਕਿਤੇ ਬਹੁਤ ਹੀ ਖੁਸ਼ ਹੋ ਜਾਂ। ਹੈਂ? ਮੇਰੀ ਧੀ ਸਿਆਣੀ ਬੜੀ, ਮੈਨੂੰ ਪਤਾ ਕੋਈ ਨਾ ਕੋਈ ਫੈਸਲਾ ਜ਼ਰੂਰ ਲਊਗੀ।
ਤਾਈ ਜੀ, ਮੈਂ ਤੇ ਇੱਕੋ ਚੀਜ਼ ਪਰਖੀ ਅੱਜ ਤੱਕ ਕਿ ਆਹ ਜਿਹੜਾ ਉੱਪਰ ਬੈਠਾ ਹੈ ਨਾ, ਇਹ ਬੜਾ ਬੇਅੰਤ ਜੇ। ਬੰਦਾ ਇੱਥੇ ਜੋ ਮਰਜ਼ੀ ਕਰੀ ਤੁਰਿਆ ਜਾਂਦਾ ਆ, ਪਰ ਉਹ ਸਾਰੇ ਹਿਸਾਬ ਕਿਤਾਬ ਰੱਖਦਾ ਜੇ। ਵਕਤ ਆਉਣ ਤੇ ਨਾ ਨਾਲ ਨਾਲ ਜਵਾਬ ਦਿੰਦਾ ਜੇ। ਮੈਂ ਬਸ ਇੰਨਾ ਜਾਣਦੀ ਆ।
ਇਹ ਤਾਂ ਪੁੱਤ ਮੈਨੂੰ ਪਤਾ। ਬਥੇਰੀ ਪੁੱਤ ਮੈਂ ਵੀ ਕੋਸ਼ਿਸ਼ ਕੀਤੀ ਤੇਰੇ ਸਾਹਮਣੇ ਕਿ ਮੇਰੀ ਧੀ ਦਾ ਘਰ ਵਸਿਆ ਰਹਿ ਜੇ, ਪਰ ਪੁੱਤ ਮੈਂ ਵੀ ਨਹੀਂ ਕੁਛ ਕਰ ਸਕੀ। ਪਰ ਮੈਨੂੰ ਪੁੱਤ ਦੁੱਖ ਬੜਾ ਹੀ ਹੁਣ। ਆਂਦੀ ਆ ਜਾ, ਆ ਜਾ, ਕਿਹੜੇ ਮੂੰਹ ਨਾਲ ਮੈਂ ਆਵਾਂ?
ਵੇਖ ਲਓ ਤਾਈ ਜੀ, ਤੁਸੀਂ ਅਜੇ ਦੂਰ ਰਹਿੰਦੇ ਹੋ ਤੇ ਦੂਰ ਦੀ ਸਾਡੀ ਰਿਸ਼ਤੇਦਾਰੀ ਆ, ਤਾਂ ਤੁਹਾਨੂੰ ਇੰਨਾ ਦੁੱਖ ਆਉਣ ਡਿਆ ਵਾ। ਤੇ ਆਹ ਰਣਜੀਤ, ਰਣਜੀਤ ਮੇਰੇ ਨਾਲ ਇੰਨੇ ਸਾਲ ਰਹੇ ਆ ਤੇ ਮੇਰੀ ਸੱਸ ਆਖੇ ਮੈਂ ਤੇਰੀ ਮਾਂ ਵਾਂ, ਕਿੰਨੇ ਸਾਲ ਰਹੀ ਮੇਰੇ ਨਾਲ। ਰਤਾ ਜਿੰਨੀ ਇਹਨਾਂ ਨੂੰ ਮੇਰੀ ਪਰਵਾਹ ਨਹੀਂ ਆ। ਆ ਕੱਲ ਪਰਸੋਂ ਨਾ ਮੈਂ ਬਿਮਾਰ ਹੋ ਗਈ ਤਾਈ ਜੀ, ਮੈਂ ਬੇਹੋਸ਼ ਹੋ ਕੇ ਡਿੱਗ ਪਈ।
ਅੱਛਾ।
ਇਹਨਾਂ ਨੂੰ ਮਾਸਾ ਨਹੀਂ ਮੇਰਾ ਹੈਗਾ। ਇਹਨਾਂ ਵੱਲੋਂ ਮੈਂ ਉੱਥੇ ਹੀ ਦਮ ਤੋੜ ਦਿੰਦੀ। ਇਹਨਾਂ ਨੂੰ ਕੋਈ ਪਰਵਾਹ ਨਹੀਂ। ਕਿਸੇ ਨੇ ਮੈਨੂੰ ਚੁੱਕ ਕੇ ਹਸਪੀਟਲ ਨਹੀਂ ਖੜਿਆ, ਸਿਰਫ ਮੈਨੂੰ ਸਿਮਰਤ ਲੈ ਕੇ ਗਈ ਆ। ਜੇ ਉਦਣ ਸਿਮਰਤ ਨਾ ਘਰੇ ਹੁੰਦੀ ਤੇ ਪਤਾ ਨਹੀਂ ਮੇਰਾ ਕੀ ਬਣਨਾ ਸੀ।
ਨਹੀਂ, ਇਹ ਤੇ ਮਤਬਲ ਖੋਰ ਆ ਦੋਵੇਂ ਮਾਂ ਪੁੱਤ। ਇਹਨਾਂ ਤਾਂ ਬਸ ਬੱਚਾ ਬੱਚਾ, ਜਿਸ ਤਰ੍ਹਾਂ ਨਾ ਗਾੜੀ ਬੱਚਾ ਰੱਖਿਆ ਹੁੰਦਾ, ਉਹ ਰੱਬ ਦਵੇ ਤੇ ਫੇਰ ਹੀ ਪੁੱਤ ਹੁੰਦਾ ਵਾ।
ਹੁਣ ਪੰਡ ਸੂਟਾਂ ਦੀ ਲਿਆ ਕੇ ਸੁੱਟਤੀ ਆ। ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਉਹਦਾ ਅੱਗੇ ਪਿੱਛੇ ਕੋਈ ਹੈਗਾ ਨਹੀਂ ਆ, ਤੇ ਸੂਟ ਲਫਾਫਿਆਂ 'ਚ ਕਾਹਤੋਂ ਪਾਉਣ ਡਈ ਆ ਮਾਤਾ? ਹੈਂ? ਲਿਖ ਲਿਖ ਕੇ ਸਲਿੱਪਾਂ ਬਣਾਈਆਂ ਵਾ, ਆਖੇ ਲਫਾਫਿਆਂ 'ਚ ਸੂਟ ਪਾਈ ਜਾਣੀਆਂ, ਸਲਿੱਪਾਂ ਪਾਈ ਜਾਣੀਆਂ, ਮੈਂ ਤਾਂ ਤਾਈ ਨੂੰ ਉਡੀਕਣ ਡਈ ਆ।
ਆ ਨਾ ਸਾਰੇ ਰਾਜ ਜਿਹੜੀ ਹੈ ਨਾ ਕਿਤੇ ਵੱਢਣ ਵਾਲੀ ਨਿੱਕੀ ਨਿੱਕੀ ਕਰਕੇ, ਉਹਨੇ ਰਣਜੀਤ ਨੂੰ ਮਗਰ ਲਾ ਲਿਆ ਹੈ। ਕੋਈ ਨਹੀਂ ਪੁੱਤ, ਤੂੰ ਨਾ ਤੁਰਿਆ ਫਿਰਿਆ ਕਰ ਪੁੱਤ, ਤੇ ਹੁਣ ਕਰੇਂਗੀ, ਉੱਠੇਂਗੀ ਤੇ ਫੇਰ ਪੁੱਤ ਤੇਰਾ ਮਨ ਹੋਰ ਥਿਓ। ਇਹ ਥੋੜਾ ਤੂੰ ਹੁਣ ਅੰਦਰ ਵੜ ਕੇ ਬਹਿ ਜੇ, ਹੁਣ ਤੈਨੂੰ ਇਹ ਕੌੜਾ ਘੁੱਟ ਭਰਨਾ ਹੀ ਪੈਣਾ।
ਤਾਈ ਜੀ, ਮਗਰ ਕੋਈ ਕਿਸੇ ਬੱਚੇ ਨੂੰ ਲਾ ਸਕਦਾ ਆ? ਜਿਨ੍ਹਾਂ ਨੇ ਅੱਧੀ ਅੱਧੀ ਉਮਰ ਹੰਢਾਈ ਆ ਨਾ, ਉਹਨਾਂ ਨੂੰ ਕੋਈ ਕੀ ਮਗਰ ਲਾ ਲੂਗਾ? ਇਹ ਰਣਜੀਤ ਦੇ ਆਪਣੇ ਹੀ ਫੈਸਲੇ ਨੇ।
ਨਹੀਂ, ਜਦੋਂ ਰਾਜ ਹੀ ਨਹੀਂ ਪੇਸ਼ ਜਾਣ ਦਿੰਦੀ ਤੇ ਰਣਜੀਤ ਉਹਦੇ ਹੱਥਾਂ ਤੇ ਚੜ ਗਿਆ ਉਹਦਾ, ਫੇਰ ਵੀ ਉਹਦਾ ਪੁੱਤ ਆ, ਅਗਲਾ ਤੇ ਤੇਰਾ ਬਣਿਆ ਹੀ ਆ।
ਤਾਈ ਜੀ, ਅੱਜ ਕੱਲ ਔਲਾਦ ਜੋ ਫੈਸਲਾ ਲੈਂਦੀ ਹੈ ਨਾ, ਮਾਂ ਪਿਓ ਨੂੰ ਮਜਬੂਰ ਹੋ ਕੇ ਉਹਦੇ ਮਗਰ ਚੱਲਣਾ ਪੈਂਦਾ ਵਾ। ਜੇ ਰਣਜੀਤ ਚਾਹੁੰਦੇ ਤੇ ਇਹ ਵਿਆਹ ਰੋਕ ਸਕਦੇ ਸੀ, ਪਰ ਰਣਜੀਤ ਤੇ ਆਪ ਹੀ ਲੱਟੂ ਹੋਇਆ ਫਿਰਦਾ ਅੰਜੂ ਤੇ।
ਪਤਾ ਮੈਨੂੰ, ਕੋਈ ਗੱਲ ਨਹੀਂ।
ਉਹਨੂੰ ਤੇ ਬਹਾਨਾ ਚਾਹੀਦਾ ਬੱਚੇ ਦਾ।
ਉਹ ਕੋਈ ਗੱਲ ਨਹੀਂ ਆ, ਵੇਖ ਤੇ ਸਹੀ ਅੰਜੂ ਵੀ ਕਿੱਡੀ ਤੇਜ਼ ਆ। ਮੈਂ ਤੇ ਆਨੀ ਆ ਵੀ ਮਹਾਰਾਜ ਨਾ ਸੱਚਿਆ ਪਾਤਸ਼ਾਹ ਕਿਤੇ ਤੈਨੂੰ ਬਾਬਾ ਕਿਤੇ ਤੇਰੇ ਤੇ ਮਿਹਰ ਕਰ ਦਿੰਦਾ ਤੇ ਇਹੋ ਜਿਹਾ ਦਿਨ ਸਾਨੂੰ ਪੁੱਤ ਵੇਖਣਾ ਹੀ ਨਾ ਪੈਂਦਾ। ਮੈਂ ਇੱਥੇ ਆਉਣ ਡਈ ਆ, ਆ ਲੀੜਾ ਕੱਪੜਾ ਲਾਉਣਾ, ਮੈਂ ਕਿਹੜੇ ਚਾਅ ਨਾਲ ਲੀੜਾ ਕੱਪੜਾ ਲਾਵਾਂ? ਇੱਕ ਵਾਰ ਮੈਂ ਲਾਤਾ ਸੀ ਜਦੋਂ ਤੇਰਾ ਵਿਆਹ ਹੋਇਆ ਸੀ, ਮੈਨੂੰ ਉਦੋਂ ਪੁੱਤ ਖੁਸ਼ੀ, ਹੁਣ ਥੋੜਾ ਮੈਨੂੰ ਉਹ ਗੱਲ ਵਾ। ਹੁਣ ਤੇ ਆਹ ਵੀ ਟਾਈਮ ਪਾਸ ਹੀ ਆ। ਮੈਨੂੰ ਦੀਪ ਵਿਚਾਰਾ ਲੈ ਕੇ ਆਇਆ ਵੀ ਚੱਲ ਹੁਣ ਚਾਚੀ ਉਡੀਕਣ ਡਈ, ਪੁੱਤ ਮੈਨੂੰ ਆਉਣਾ ਪੈਣਾ, ਰਿਸ਼ਤੇਦਾਰੀ ਜੋ ਹੋਈ।
ਕੀ ਕਰਾਂ ਤਾਈ ਜੀ, ਆਹ ਦੀਪ ਵੀ ਉਦੋਂ ਦਾ ਆਇਆ ਵਾ, ਮੇਰਾ ਮਨ ਹੀ ਨਹੀਂ ਕੀਤਾ ਬੁਲਾਉਣ ਨੂੰ ਕਿਸੇ ਨੂੰ ਵੀ। ਇਹ ਵੀ ਵਿਚਾਰਾ ਕੰਮ ਕਾਜ ਕਰਾਉਂਦਾ ਫਿਰਨ ਡਿਆ ਰਣਜੀਤ ਦੇ ਨਾਲ, ਤੇ ਮੈਂ ਨਾ ਇਹਦੇ ਲਾਗੇ ਵੀ 2 ਮਿੰਟ ਵੀ ਨਹੀਂ ਬੈਠੀ, ਬਸ ਮਨ ਜਿਹਾ ਹੀ ਨਹੀਂ ਸੀ ਖੁਸ਼, ਕੀ ਕਰਦੀ।
ਇਹ ਵੀ ਆਪਣੀ ਚਾਚੀ ਨੂੰ ਆਖਣ ਡਿਆ ਸੀ ਵੀ ਚਾਚੀ, ਸਾਰੇ ਕੰਮ ਮੈਂ ਕਰਾਉਣ ਡਿਆ, ਪਰ ਮੇਰਾ ਮਨ ਨਹੀਂ ਵਿੱਚੋਂ ਖੁਸ਼ ਹੈ। ਮੈਂ ਫਿਰ ਮੈਂ ਵੀ ਆਖਿਆ ਹੁਣ ਇਹ ਮੁੰਡਾ ਕਹਿਣ ਡਿਆ, ਅਗਲੀ ਗੁੱਸਾ ਕਰੂ, ਅਗਲੀ ਕਿਤੇ ਭੂੰ ਭੂੰ ਕਰਕੇ ਪੈਂਦੀ ਆ ਰਾਜ। ਚੱਲ ਪੁੱਤ, ਜੋ ਤੇਰੇ ਕਰਮਾਂ 'ਚ, ਜੋ ਰੱਬ ਨੇ ਲਿਖਿਆ ਮੱਥੇ ਦਾ ਲੇਖ, ਉਹ ਭੋਗਣਾ ਪੈਣਾ, ਨਾ ਤੇਰੇ ਵੱਸ ਆ ਨਾ ਮੇਰੇ ਆ। ਪੁੱਤ ਉੱਠਿਆ ਕਰ, ਫਿਰਿਆ ਤੁਰਿਆ ਕਰ, ਕੋਈ ਗੱਲ ਨਹੀਂ, ਦਿਲ ਤੇ ਨਾ ਪੱਥਰ ਰੱਖ ਲਾ।
ਠੀਕ ਹੈ ਤਾਈ ਜੀ, ਕੋਈ ਗੱਲ ਨਹੀਂ। ਤੇ ਤੁਸੀਂ ਮੈਨੂੰ ਕਹਿਣ ਡੇ ਸੀ ਫੋਨ ਤੇ, ਮੈਂ ਕਿਹਾ ਸੀ ਕਿ ਤੁਸੀਂ ਆਏ ਨਹੀਂ। ਤੇ ਤੁਸੀਂ ਕਹਿਣ ਡੇ ਸੀ ਮੈਂ ਘੜੀ ਦੀ ਘੜੀ ਆਉਣਾ, ਮੈਨੂੰ ਕੋਈ ਜ਼ਰੂਰੀ ਕੰਮ ਆ ਤੇ ਮੈਂ ਤੇਰੇ ਮਾਮੇ ਵੱਲ ਜ਼ਰੂਰੀ ਜਾਣਾ ਵਾ। ਕਿੱਥੇ ਜਾਣਾ ਜੇ?
ਪੁੱਤ, ਮੈਂ ਆਪਣੇ ਪੇਕੇ ਜਾਣਾ ਵਾ।
ਅੱਛਾ।
ਮੇਰਾ ਨਾ ਭਰਾ ਬਾਹਰੋਂ ਆਉਣ ਡਿਆ ਤੇ ਭਰਜਾਈ, ਹੋ ਗਏ 4-5 ਮਹੀਨੇ ਗਿਆ ਨੂੰ।
ਅੱਛਾ।
ਤੇ ਸਾਡੇ ਨਾ ਬੂਹੇ ਵੱਜੇ ਆ।
ਅੱਛਾ।
ਤੈਨੂੰ ਪਤਾ ਮੈਂ ਹੀ ਜਾ ਕੇ ਖੋਲ੍ਹਣਾ, ਮੈਂ ਹੀ ਜਾ ਕੇ ਰੋਟੀ ਟੁੱਕ ਕਰਨਾ। ਤੇ ਇਸ ਕਰਕੇ ਨਾ ਮੈਂ ਆਖਿਆ ਚੱਲ ਹੁਣ ਮੈਂ ਅੱਜ ਹੋ ਆਉਣੀ ਆ, ਜਿਹੜਾ ਥੋੜਾ ਬਹੁਤਾ ਕਰਾ ਦੇਣੀ ਆ, ਤੇ ਪੁੱਤ ਫਿਰ ਮੈਂ ਉੱਧਰ ਦਾ ਭੁਗਤਾਉਣਾ, ਤੈਨੂੰ ਪਤਾ ਦੂਰ ਜਾਣਾ ਮੈਂ ਉੱਧਰ ਕਿਤੇ ਜਲੰਧਰ ਵੱਲ।
ਤਾਈ ਜੀ, ਜਦੋਂ ਫਲਾਈਟ ਆਉਣ ਵਾਲੀ ਆ ਤੇ ਤੁਹਾਨੂੰ ਫਿਰ ਜਾਣਾ ਹੀ ਪਊਗਾ, ਦਰਵਾਜ਼ੇ ਤੇ ਖੋਲ੍ਹਣੇ ਹੀ ਪੈਣੇ ਆ।
ਇਸ ਤਰ੍ਹਾਂ ਹੀ।
ਜੇ ਤੁਹਾਨੂੰ ਜ਼ਿੰਮੇਵਾਰੀ ਦੇ ਕੇ ਗਏ ਆ ਤੇ ਫਿਰ ਜਾਣਾ ਹੀ ਪਏਗਾ।
ਪੁੱਤ, ਮੇਰੇ ਤੋਂ ਬਿਨਾਂ ਉਹਨਾਂ ਦਾ ਵੀ ਕੋਈ ਨਹੀਂ।
ਕੋਈ ਗੱਲ ਨਹੀਂ ਤਾਈ ਜੀ, ਮੈਨੂੰ ਬੜਾ ਚੰਗਾ ਲੱਗਿਆ ਜੋ ਤੁਸੀਂ ਮੈਨੂੰ ਮਿਲਣ ਆਏ ਹੋ ਤੇ ਹੌਸਲਾ ਦੇਣ ਆਏ ਹੋ ਆਪਣੇ ਵੱਲੋਂ।
ਚੱਲ ਕੋਈ ਨਹੀਂ ਪੁੱਤ, ਤੂੰ ਵੀ ਮੇਰੀ ਬੀਬੀ ਧੀ ਆ, ਤੂੰ ਨਾ ਆਪਣਾ ਦਿਲ ਨਾ ਛੱਡੀਂ, ਕੋਈ ਗੱਲ ਨਹੀਂ, ਤਗੜੀ ਹੋ ਕੇ ਰਹੋ, ਰੱਬ ਤੇਰੀ ਵੀ ਕਿਤੇ ਸੁਣੂਗਾ।
ਚੱਲ ਚੰਗਾ ਪੁੱਤ, ਚੱਲ ਦੀਪ ਹਾਂ, ਮੈਨੂੰ ਛੱਡ ਆ ਮੇਰਾ ਪੁੱਤ।
ਚੱਲੀਏ ਮੰਮੀ ਯਾਰ।
ਛੱਡ ਆ ਉਹਨਾਂ ਨੂੰ ਤੇ ਤੂੰ ਰਹਿ, ਤੂੰ ਕਿੱਥੇ ਜਾਣਾ ਵਾ? ਤੂੰ ਇੱਥੇ ਰਹਿ, ਕੋਈ ਗੱਲ ਨਹੀਂ।
ਕੋਈ ਨਹੀਂ, ਆ ਜਾਂਦਾ, ਮੈਨੂੰ ਛੱਡ ਕੇ ਨਾ ਉੱਥੋਂ ਮੈਨੂੰ ਬੱਸੇ
ਮੈਂ ਭਾਬੀ ਆ ਜਾਣਾ।
ਕੋਈ ਗੱਲ ਜਾਓ ਤਾਈ ਜੀ, ਛੱਡ ਆਉਂਦਾ ਤੁਹਾਨੂੰ, ਕੋਈ ਨਹੀਂ।
ਚੜਾ ਕੇ ਦੂਰ ਪੈ ਜਾਂਦਾ। ਚੱਲ ਚੰਗਾ ਪੁੱਤ।
ਤੇ ਮੰਮੀ ਨਾਲ ਕਰਾ ਦਿਓ ਕੰਮ ਜਿਹੜਾ ਕਹਿਣ ਦੇ, ਫੇਰ ਕਹਿਣਗੇ।
ਮੈਂ ਕਰਾ ਕੇ ਜਾਊਂਗੀ, ਤੂੰ ਫਿਕਰ ਨਾ ਕਰ। ਮੈਂ ਇਹੋ ਹੀ ਵੀ ਹੁਣ ਹੁਣ ਕਰਾ ਲਾਂ ਭੈਣ, ਮੈਂ ਚੱਲੀ ਹੂੰ, ਮੁੜ ਕੇ ਮੈਂ ਦੋ ਚਾਰ ਦਿਨ ਨਹੀਂ ਮੁੜਨਾ।
ਠੀਕ ਹੈ।
ਹਾਂ, ਕਿਉਂ ਅਗਲਿਆਂ ਨੂੰ ਹੁਣ ਮੈਂ ਨਿੱਕੀ ਜਿਹੀ ਨਿਆਣੀ ਉਹਨਾਂ ਲਿਆਉਣੀ ਆ, ਥੋੜਾ ਬਹੁਤਾ ਘਰ ਦਾ ਕਰਨਾ ਤੇ ਜੀ ਜੂ ਲੱਗੂ ਤੇ ਫਿਰ ਮੈਂ ਪੁੱਤ ਆ ਜਾਊਂਗੀ। ਆਂਦੇ ਤੇ ਹੀ ਮਹੀਨਾ 10 ਦਿਨ ਰਹਿ, ਮੈਂ ਕਿਹਾ ਨਹੀਂ, ਮੈਂ ਚਾਰ ਪੰਜ ਦਿਨ ਹੀ ਰਹਿਣਾ।
ਠੀਕ।
ਚੱਲ ਚੰਗਾ ਪੁੱਤ।
ਕੋਈ ਨਹੀਂ।
ਜੀਂਦੀ ਰਹਿ ਮੇਰੀ ਧੀ। ਚੱਲ ਦੀਪ, ਚੱਲੀਏ ਪੁੱਤ।
ਚਲੋ।
ਬਾਹਰ ਦੇ ਲੋਕਾਂ ਨੂੰ ਦੁੱਖ ਆਉਣ ਡਿਆ ਵਾ ਕਿ ਵਿਆਹ ਹੋਣ ਲੱਗਾ, ਪਰ ਆਹ ਘਰਦਿਆਂ ਨੂੰ ਕੋਈ ਦੁੱਖ ਨਹੀਂ ਹੈ ਕਿ ਅਸੀਂ ਕਿਸੇ ਦਿਨ ਇਹਨੂੰ ਵਿਆਹ ਕੇ ਲਿਆਏ ਸੀ, ਘਰ ਦੀ ਨੂੰਹ ਬਣਾ ਕੇ, ਇਹਦੇ ਤੋਂ ਪਾਣੀ ਵਾਰ ਕੇ ਪੀਤਾ ਸੀ, ਇਹਦੇ ਸ਼ਗਨ ਕੀਤੇ ਸੀ, ਤੇ ਅੱਜ ਦੂਜੀ ਦਾ ਹੋਣ ਲੱਗਾ ਸਭ ਕੁਝ। ਵਾਹ ਵਾਹ, ਓ ਦੁਨੀਆ ਦੇ ਰੰਗ, ਕੀ ਖੇਡ ਰਚੀ ਮਾਲਕਾ। ਕੋਈ ਸ਼ਰਮ ਹਯਾ ਹੀ ਨਹੀਂ ਰਹੀ ਲੋਕਾਂ ਨੂੰ ਅੱਜ ਕੱਲ੍ਹ। ਠੀਕ ਹੀ ਕਹਿੰਦੇ ਆ, ਕਲਯੁੱਗ ਆ ਗਿਆ।
ਚੱਲ ਚੰਗਾ ਭੈਣ, ਮੇਰੀ ਸੁਣ ਗੱਲ, ਹੁਣ ਜਿਹੜਾ ਕੰਮ ਕਰਾਉਣਾ ਮੇਰੇ ਕੋਲ ਕਰਵਾ ਲਾ। ਮੈਂ ਤਕਾਲਾ ਤੱਕ ਤੇਰੇ ਕੋਲ ਹੀ ਹਾਂ।
ਨਾ ਤੂੰ ਆਈ ਕਿਹੜੇ ਵੇਲੇ ਤੇ ਚੱਲੀ ਕਿਹੜੇ ਵੇਲੇ?
ਉਹ ਮੇਰੀ ਸੁਣ ਗੱਲ, ਮੇਰਾ ਨਾ ਭਰਾ ਆਉਣ ਡਿਆ ਬਾਹਰੋਂ ਤੇ ਮੈਂ ਜਾ ਕੇ ਬੂਹਾ ਖੋਲਣਾ, ਤੇ ਕੋਈ ਗੱਲ ਨਹੀਂ ਆ, ਮੈਂ ਕੁਛ ਤੇਰੇ ਨਾਲ ਕਰਾ ਜਾਨੀ ਆ ਤੇ ਕੋਈ ਨਹੀਂ, ਮੈਂ ਮੁੜ ਆਉਣਾ, ਮੈਂ ਕਿਤੇ ਉੱਥੇ ਤੇ ਨਹੀਂ ਰਹਿ ਜਾਣਾ।
ਮੁੜ ਕਦੋਂ ਆਉਣਾ ਤੇ ਕਦੋਂ ਨਹੀਂ, ਪਹਿਲੋਂ ਸੱਦ ਸੱਦ ਕੇ ਜੇ ਤੈਨੂੰ ਸੱਦਿਆ ਆ, ਅਜੇ ਤੂੰ ਅੰਦਰ ਪੈਰ ਨਹੀਂ ਵਾੜੇ, ਤੁਰਨ ਨੂੰ ਵੀ ਤਿਆਰ ਹੋ ਗਈ ਆ।
ਨਹੀਂ ਕੋਈ ਨਹੀਂ, ਲਿਆ ਤੂੰ ਲੀੜਾ ਕੱਪੜਾ ਇਹੋ ਤੇ ਤੈਨੂੰ ਮੈਂ ਕਿਹਾ ਵੀ ਲਾ ਲੂ ਦਿੰਨੇ, ਕੋਈ ਨਹੀਂ, ਤੇਰੇ ਨਾਲ ਜੋ ਨਹੀਂ ਕਰਵਾ ਦੇਣੀ, ਮੈਂ ਸ਼ਾਮਾਂ ਨੂੰ ਚੱਲ ਜਾਣਾ ਵਾ।
ਜਦੋਂ ਤੂੰ ਚਲੂ ਚਲੂ ਲਾਤੀ ਤੇ ਕੰਮ ਸੁਆਹ ਮੈਂ ਕਰਾਉਣਾ?
ਹੈਂ? ਬਹੂ, ਉੱਥੇ ਮੈਂ ਜਾਣਾ ਤੈਨੂੰ।
ਮੈਂ ਕਿੰਨੀ ਸਿਦਕ ਨਾਲ ਬੈਠੀ ਆ ਵੀ ਆਊਗੀ ਤੇ ਸਭ ਕੁਝ ਕਰਾਊਗੀ। ਆਉਂਦੀ ਨੇ ਪਹਿਲਾਂ ਮੈਨੂੰ ਕੰਨੇ ਵਾਲਾ ਪਾਤਾ, ਮੈਂ ਜਾਣਾ ਹੀ।
ਪਹਿਲਾਂ ਹੁਣ ਤੇ ਤੇਰੇ ਨਾਲ ਕਰਾਤਾ ਵਾ, ਲੈ ਚੱਲ ਹੋਰ ਥੋੜਾ ਬਹੁਤਾ ਕਰਾ
ਚੱਲ ਤੁਰ ਫਿਰ, ਜ਼ਿਆਦੀਆਂ ਗੱਲਾਂ ਨਾ ਕਰ। ਹੁਣ ਬੋਲਣਾ ਬੰਦ ਕਰ, ਚੱਲ।
ਚਾਚੀ, ਭਰਾ ਤੇ ਭਾਬੀ ਆਉਂਦੇ ਬਾਹਰੋਂ, ਤੇ ਤਾਂ ਕਰਕੇ ਉਹਨਾਂ ਦਾ ਫੋਨ ਆਇਆ ਕਿ ਘਰ ਤੇ ਬੰਦ ਆ, ਤੇ ਫਿਰ ਰੋਟੀ ਟੁੱਕ ਤੇ ਮੰਮੀ ਨੇ ਕਰਨਾ ਜਾ ਕੇ, ਹਨਾ।
ਮੈਂ ਆ ਜਾਨੀ ਆ।
ਦੋ ਤਿੰਨ ਨਿੱਕੇ ਮੋਟੇ ਜਿਹੜੇ ਕੰਮ ਆ, ਤੁਸੀਂ ਮੈਨੂੰ ਦੱਸੋ, ਮੈਂ ਆ ਗਿਆ ਲਾਹ ਕੇ ਮੰਮੀ ਨੂੰ ਬਾਹਰ।
ਤੇ ਦੋ ਚਾਰ ਦਿਨ ਬਾਅਦ ਮੈਂ ਵੀ ਆਈ ਖੜੀ ਆ।
ਪੁੱਤ, ਮੈਂ ਤੇ ਇਹਨੂੰ ਆਪਣੇ ਵਾਸਤੇ ਸੱਦਿਆ, ਤੈਨੂੰ ਪਤਾ ਮੈਂ ਕੱਲ ਦੀ ਉਡੀਕਣ ਡਈ ਹਾਂ, ਤੇ ਹੁਣ ਆਈ ਆ, ਤੂੰ ਫਟਾਫਟ ਨਿਕਲ। ਚੱਲ ਆ ਕਰਾ ਜਿਹੜਾ ਮੇਰੇ ਨਾਲ ਕੰਮ ਕਰਾਉਣਾ ਈ, ਆ ਜਾ। ਚੱਲ ਆ।
ਹਾਂਜੀ ਦੀਦੀ, ਹਾਂਜੀ, ਹਾਂਜੀ। ਕੋਈ ਗੱਲ ਨਹੀਂ, ਤੁਹਾਨੂੰ ਜਿਸ ਤਰ੍ਹਾਂ ਦਾ ਠੀਕ ਲੱਗਦਾ ਉਦਾਂ ਦਾ ਕਰਵਾ ਦੇਣਾ। ਅੱਜ ਕੱਲ੍ਹ ਜਿਹੜਾ ਚੱਲਦਾ ਹੈਗਾ ਟ੍ਰੈਂਡ 'ਚ, ਉਹੀ ਦੇਖ ਲੈਣਾ ਨਾ। ਨਹੀਂ ਜਾਣਾ ਅਜੇ, ਇਹ ਐਕਚੁਅਲੀ ਘਰ ਹੀ ਨਹੀਂ ਹੈਗੇ ਸੀ ਰਣਜੀਤ ਸਵੇਰ ਦੇ। ਕੀ ਕਰਾਂ, ਇਕੱਲੇ ਹੈਗੇ ਨਾ, ਫਿਰ ਸਾਰਾ ਕੰਮ ਉਹਨਾਂ ਦੇ ਸਿਰ ਤੇ ਹੈ, ਛੋਟਾ ਇੱਥੇ ਨਹੀਂ ਹੈ। ਨਹੀਂ ਨਹੀਂ, ਉਦਾਂ ਆਇਆ, ਤਾਈ ਜੀ ਦਾ ਬੇਟਾ ਆਇਆ ਹੋਇਆ ਹੈ। ਕੋਈ ਗੱਲ ਨਹੀਂ, ਫਿਰ ਕੀ ਹੋਇਆ? ਤੁਸੀਂ ਪੈਸਿਆਂ ਦੀ ਟੈਨਸ਼ਨ ਨਾ ਲੈਣਾ, ਕੰਮ ਵਧੀਆ ਕਰਨਾ ਬਸ।
ਹਾਂਜੀ, ਹਾਂਜੀ। ਵੇਖ ਲੈਣਾ, ਛੋਟੇ ਹੀ ਅੱਜ ਕੱਲ੍ਹ ਚੱਲਦੇ ਪਏ, ਅੱਜ ਕੱਲ੍ਹ ਵੱਡੇ ਵੱਡੇ ਹਾਰ ਕਿੱਥੇ ਚੱਲਦੇ ਹੈਗੇ ਨੇ ਜ਼ਿਆਦਾ। ਨਹੀਂ ਨਹੀਂ, ਮੈਂ ਓਵਰ ਜਿਹਾ ਨਹੀਂ ਰੈਡੀ ਹੁੰਦੀ ਹੈਗੀ, ਨਾਰਮਲ ਜਿਹਾ। ਮਜ਼ਾਕ ਕਰਦੇ ਪਏ ਹੋ? ਚਲੋ ਕੋਈ ਗੱਲ ਨਹੀਂ, ਠੀਕ ਹੈ। ਅੱਛਾ ਠੀਕ ਹੈ, ਓਕੇ ਜੀ, ਓਕੇ। ਓਕੇ, ਠੀਕ ਹੈ, ਬਾਏ। ਹਾਂਜੀ।
ਕਿੰਨਾ ਗੱਲਾਂ ਕਰਦੇ ਹੋ?
ਤੁਹਾਨੂੰ ਮਿਲ ਗਿਆ ਟਾਈਮ?
ਹਾਂ, ਮੈਨੂੰ ਟਾਈਮ ਮਿਲ ਗਿਆ ਵਾ।
ਪਾਰਲਰ ਵਾਲੀ ਦਾ ਫੋਨ ਸੀ।
ਅੱਛਾ।
ਮੇਕਅਪ ਦਾ ਪੁੱਛਣ ਡਈ ਸੀ, ਬਾਕੀ ਚੀਜ਼ਾਂ ਦਾ ਪੁੱਛਣ ਡਈ ਸੀ, ਤੇ ਮੈਂ ਤੁਹਾਨੂੰ ਕਹਿ ਦਿੱਤਾ ਕਿ ਬਹੁਤਾ ਓਵਰ ਨਹੀਂ ਮੈਂ ਤਿਆਰ ਹੋਣਾ, ਸਿੰਪਲ ਜਿਹਾ ਹੀ ਥੋੜਾ, ਜ਼ਿਆਦਾ ਨਹੀਂ ਚੰਗਾ ਲੱਗਦਾ। ਮੈਂ ਕਿਹਾ ਰਣਜੀਤ ਨੂੰ ਵੀ ਮੇਕਅਪ। ਪਹਿਲਾਂ ਮੈਨੂੰ ਤੁਸੀਂ ਦੱਸੋ, ਮੰਨਿਆ ਯਾਰ ਕਿ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਹੀ ਹੈ, ਮੈਂ ਹਰ ਚੀਜ਼ ਨੂੰ ਐਗਰੀ ਕਰਦੀ ਹਾਂ ਕਿ ਛੋਟਾ ਇੱਥੇ ਨਹੀਂ ਹੈਗਾ, ਪਾਪਾ ਸਿਰ ਤੇ ਨਹੀਂ ਤੁਹਾਡੇ, ਪਰ ਦੇਖੋ ਨਾ, ਜੇ ਇਹ ਕੰਮ ਘਰ ਦੇ ਬਾਕੀ ਜ਼ਰੂਰੀ ਨੇ, ਵਿਆਹ ਦੀਆਂ ਤਿਆਰੀਆਂ, ਤੇ ਮੇਰੇ ਪ੍ਰਤੀ ਵੀ ਤਾਂ ਸਾਰਾ ਤੁਹਾਡੇ ਵੱਲ ਹੀ ਹੈ ਨਾ। ਮੈਂ ਇਕੱਲੀ ਕਿੱਥੇ ਤੁਰੀ ਫਿਰਾਂਗੀ? ਮੈਨੂੰ ਸਲੂਨ ਲੈ ਕੇ ਜਾਣਾ, ਮੈਂ ਮਹਿੰਦੀ ਲਵਾਉਣ ਲੈ ਕੇ ਜਾਣਾ ਮੈਂ। ਅਸਲ ਮਹਿੰਦੀ ਤੇ ਜ਼ਿਆਦਾ ਆ, ਹੱਥਾਂ ਤੇ ਲਾਵਾਂ ਕਿ ਪੈਰਾਂ ਤੇ ਵੀ ਲਵਾ ਲਵਾਂ?
ਜਿੱਥੇ ਮਰਜ਼ੀ ਮਹਿੰਦੀ ਲਵਾ, ਹੱਥਾਂ ਤੇ ਲਾ, ਪੈਰਾਂ ਤੇ, ਮੂੰਹ ਤੇ ਲਵਾ ਲਾ ਮੇਰੇ ਵੱਲੋਂ।
ਮਜ਼ਾਕ ਹੈ ਨਾ?
ਮਜ਼ਾਕ ਦੀ ਗੱਲ ਨਹੀਂ ਆ। ਤੂੰ ਮੈਨੂੰ ਦੱਸ ਪਹਿਲਾਂ ਆਪਣੇ ਸੂਟਾਂ ਸਾਟਾਂ ਦਾ ਕੀ ਕੀਤਾ ਵਾ, ਜਿਹੜਾ ਪਾਉਣਾ ਵਾ ਵਿਆਹ ਵਾਲੇ ਦਿਨ? ਉਹਦਾ ਕੋਈ ਬਾਅਦ ਚ ਨਾ ਹੋਵੇ ਵੀ ਬਾਅਦ ਵੀ ਤੇਰੀ ਫਿਟਿੰਗ ਫੁਟਿੰਗ ਨਾ ਸਹੀ ਹੋਵੇ ਤੇ ਮੈਨੂੰ ਕਵੇਂ ਵੀ ਮੇਰੀ ਤੇ ਫਿਟਿੰਗ ਨਹੀਂ ਸਹੀ ਹੈ।
ਨਹੀਂ, ਨਹੀਂ।
ਇਹਨਾਂ ਚੰਗਾ ਵਾ ਤੂੰ ਹੁਣੇ ਵੇਖ ਲੈ ਸਭ ਕੁਛ।
ਠੀਕ ਹੈ, ਤੁਸੀਂ ਜਿਹੜਾ ਲੈ ਕੇ ਆਏ ਬਹੁਤ ਸੋਹਣਾ ਸੂਟ ਹੈ। ਵੈਸੇ ਮੰਮੀ ਕਹਿੰਦੇ ਸੀ ਲਹਿੰਗਾ ਪਾ ਲਾ, ਪਰ ਮੈਂ ਲਹਿੰਗਾ ਲੂੰਗਾ ਨਹੀਂ ਪਾਉਣਾ। ਮੈਂ ਕਿਹਾ
ਕਈ ਵਾਰੀ ਨਾ ਵਹਿਮ ਹੀ ਬਣੇ ਹੁੰਦੇ ਆ ਕਿ ਜਿਹੜਾ ਸੂਟ ਲਿਆਂਦਾ ਨਾ ਵਿਆਹ ਵਾਲੇ ਦਿਨ, ਮੈਂ ਉਦਣ ਹੀ ਪਾਉਣਾ ਵਾ। ਬੰਦਾ ਪਹਿਲਾਂ ਵੀ ਚੈੱਕ ਕਰ ਲੈਂਦਾ ਹੁੰਦਾ ਵਾ, ਇਹ ਗੱਲਾਂ ਹੁੰਦੀਆਂ ਸਾਰੀਆਂ।
ਮੈਂ ਉਦਾਂ ਨਹੀਂ ਪਾ ਕੇ ਵੇਖਿਆ, ਮੰਮੀ ਨੇ ਵੀ ਇਹੀ ਗੱਲ ਕਹੀ ਸੀ। ਮੈਂ ਇਸ ਤਰ੍ਹਾਂ ਨਾਲ ਲਾ ਕੇ ਚੈੱਕ ਕਰ ਲਿਆ ਸੀ, ਠੀਕ ਹੈਗਾ ਵੈ। ਥੋੜਾ ਬਹੁਤ 19-21 ਹੋਏਗਾ, ਕੋਈ ਗੱਲ ਨਹੀਂ, ਘਰ ਮਸ਼ੀਨ ਹੈਗੀ, ਮੰਮੀ ਕੋਲ ਤੋਪਾ ਲਵਾ ਲਾਂਗੀ, ਜੋ ਵੀ ਕਰਨਾ ਹੋਏਗਾ।
ਹੈਂ, ਚਲੋ ਠੀਕ ਆ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਕਰ ਲਿਓ ਚੈੱਕ ਆਪਣੇ ਆਪ ਹੀ, ਇਹ ਨਾ ਬਾਅਦ ਚ ਕਹੋ ਮੇਰੀ ਫਿਟਿੰਗ ਨਹੀਂ ਸਹੀ ਤੇ ਮੈਨੂੰ ਇਹ ਆ ਤੇ ਮੈਨੂੰ ਉਹ ਆ।
ਤੁਸੀਂ, ਤੁਹਾਡਾ ਦਰਜੀ ਤੋਂ ਆਇਆ ਕਿ ਨਹੀਂ ਆਇਆ ਸੂਟ ਪੂਰਾ ਸਿਪ ਕੇ? ਪੱਗ ਹੀ ਬਸ ਮੇਰੇ ਕੋਲ ਪਈ ਹੈ, ਸੂਟ ਅਜੇ ਤੱਕ ਨਹੀਂ ਆਇਆ ਯਾਰ। ਪ੍ਰੈਸ ਵੀ ਕਰਨੇ ਆ, ਧੋਬੀ ਨੂੰ ਕੱਪੜੇ ਵੀ ਦੇਣੇ, ਕੀ ਕੀ ਕੰਮ ਕਰਾਂ।
ਮੈਨੂੰ ਕੱਲ ਮਿਲਣਾ ਵਾ।
ਦੀਪ ਵੀ ਪਤਾ ਨਹੀਂ ਕਿੱਥੇ ਚਲਾ ਗਿਆ ਵਾ। ਆਏ ਸੀ ਤਾਈ ਜੀ ਥੋੜੀ ਦੇਰ ਵਾਸਤੇ, ਉਹਨਾਂ ਨੂੰ ਕੋਈ ਕੰਮ ਪੈ ਗਿਆ, ਉਹ ਕਹਿੰਦੇ ਬਾਕੀ ਦੇ ਕੰਮ ਨਿਪਟਾਨੀ ਮੈਂ ਆ ਕੇ, ਜਰਾ ਜਾਣਾ ਮੈਂ ਕੰਮ।
ਅੱਛਾ, ਕਿੱਥੇ ਗਿਆ ਵਾ, ਪਤਾ ਨਹੀਂ?
ਪਤਾ ਨਹੀਂ, ਕਿਤੇ ਗਿਆ ਹੀ ਹੈ, ਦੱਸ ਕੇ ਨਹੀਂ ਗਿਆ ਮੈਨੂੰ। ਸ਼ੰਮੀ ਨੂੰ ਅੰਦਰ ਮਿਲ ਕੇ ਗਿਆ ਵਾ, ਜਿਹੜੀ ਅੰਦਰ ਪਈ ਹੋਈ ਹੈ।
ਸ਼ੰਮੀ ਨੂੰ, ਦੀਪ?
ਹਾਂ, ਚਲੋ ਮਿਲਣਾ ਹੀ ਹੈ, ਪਰ ਇੱਕ ਗੱਲ ਕਵਾਂ?
ਉਹ ਨਹੀਂ ਮਿਲ ਕੇ ਗਿਆ ਹੋਣਾ, ਉਹਦੀ ਮਾਂ ਮਿਲ ਕੇ ਗਈ ਹੋਣੀ ਆ। ਉਹ ਬੜੀ
ਹਾਂ ਹਾਂ, ਤੇ ਦੋਨੋਂ ਸੀ ਤੇ ਦੋਨਾਂ ਨੇ ਮਿਲਣਾ ਸੀ। ਵਾਰੀ ਵਾਰੀ ਇਕੱਲੇ ਨੇ ਥੋੜੀ ਮਿਲਣਾ ਹੈਗਾ ਸੀ।
ਉਹ ਦੀਪ ਨੂੰ
ਸ਼ਗਨਾਂ ਦਾ ਵੇਲੋ ਘਰ ਹੈਗਾ ਜੇ, ਤੇ ਤੁਹਾਡੀ ਉਹ ਲੱਗਦੀ ਜਿਹੜੀ ਮਹਾਰਾਣੀ ਹੈ ਨਾ ਪਹਿਲੀ, ਸੋਗ ਪਾ ਕੇ ਬੈਠੀ ਹੋਈ ਹੈ। ਅੱਜ ਤਾਂ ਮੂੰਹ ਹੀ ਇੰਨਾ ਫੁਲਾ ਕੇ ਬੈਠੀ ਹੋਈ। ਮੈਂ ਦੋ ਵਾਰੀ ਅੰਦਰ ਗਈ ਹਾਂ ਕਿ ਆ ਜਾ ਭੈਣ, ਅੱਜ ਤੀਜਾ ਦਿਨ ਚੜ੍ਹ ਗਿਆ ਵਾ, ਕੁਛ ਕਰ ਲਾ। ਉਹ ਤੇ ਭੁੰਜੇ ਪੈਰ ਹੀ ਨਹੀਂ ਲਾਹਣ ਦੀ।